ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਇੱਕ ਵਾਰੀ ਫੇਰ ਹਾਜ਼ਰ ਹਾਂ Dastak ਰਾਹੀਂ ਤੁਹਾਡੇ ਸਾਹਮਣੇ। ਅੱਜ ਜਿਹੜੀ ਮੈਂ ਗੱਲ ਕਰਨੀ ਆ ਬਹੁਤ ਦਿਲਚਸਪ ਆ, ਤੁਸੀਂ ਸੁਣਨਾ ਧਿਆਨ ਨਾਲ। ਜਿਹੜੇ ਵੀ ਆਪਾਂ ਮੰਨਦੇ ਆ ਨਾ ਵੀ ਰੱਬ ਜਾਂ ਕੁਦਰਤ ਜਾਂ ਪਰਮਾਤਮਾ, ਜਿਹੜਾ ਵੀ ਆਪਾਂ ਉਹਨੂੰ ਨਾਂ ਦੇਈਏ, ਕਹਿੰਦੇ ਹੁੰਦੇ ਨੇ ਵੀ ਜੋ ਉਹ ਕਰਦੇ ਨੇ ਉਹਦੇ ਪਿੱਛੇ ਕੁਛ ਅੱਛਾ ਹੀ ਹੁੰਦਾ, ਸਹੀ ਹੁੰਦਾ ਉਹਨਾਂ ਦਾ ਕੀਤਾ। ਅਸੀਂ ਕਈ ਵਾਰ ਕਾਹਲੇ ਪੈ ਜਾਂਦੇ ਹਾਂ ਜਾਂ ਆਪਾਂ ਨੂੰ ਲੱਗਦਾ ਕਿ ਸਾਡੇ ਨਾਲ ਕੁਛ ਗਲਤ ਹੋਇਆ ਜਾਂ ਅਸੀਂ ਕਹਿੰਦੇ ਹਾਂ ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਅਤੇ ਫਿਰ ਜਦੋਂ ਇਹੋ ਜਿਹੀਆਂ ਕਥਾਵਾਂ, ਚਾਹੇ ਇਹ ਮਿੱਥ ਹੈ ਜਾਂ ਸੱਚੀਆਂ ਨੇ, ਪਰ ਜਿਹੜੀ ਇਹਨਾਂ ਦੇ ਪਿੱਛੇ ਇੱਕ ਜਿਹੜਾ ਲੈਸਨ ਆ, ਉਹ ਮੈਨੂੰ ਲੱਗਦਾ ਹੁੰਦਾ ਵੀ ਉਹ ਸਾਡੇ ਸਾਰਿਆਂ ਲਈ ਵਧੀਆ ਹੁੰਦਾ। ਐਂ ਕੋਈ ਮੈਂ ਪੜ੍ਹ ਰਹੀ ਸੀਗੀ ਪਿੱਛੇ ਜਿਹੇ ਅਤੇ ਅੱਜ ਮੈਨੂੰ ਲੱਗਿਆ ਵੀ ਮੈਂ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂ। ਉਹ ਗੱਲ ਇਉਂ ਹੈ ਵੀ ਉਹ ਕਹਿੰਦੇ ਵੀ ਜਦੋਂ ਆਪਾਂ ਭਾਵੇਂ ਲੱਖ ਸਿਆਣੇ ਲੋਕਾਂ 'ਚ ਬਹਿ ਜਾਈਏ, ਗਿਆਨ ਦੀਆਂ ਗੱਲਾਂ ਸੁਣਦੇ ਰਹੀਏ ਜਾਂ ਗਿਆਨਵਾਨ ਲੋਕਾਂ ਕੋਲ ਬਹਿ ਜਾਈਏ, ਪਰ ਸਬਕ ਅਸੀਂ ਕਿੱਥੋਂ ਸਿੱਖਦੇ ਹਾਂ? ਸਬਕ ਸਿੱਖਦੇ ਹਾਂ ਅਸੀਂ ਆਪਦੀ ਮੂਰਖਤਾ ਤੋਂ। ਜਦੋਂ ਅਸੀਂ ਜ਼ਿੰਦਗੀ 'ਚ ਕੋਈ ਵੀ ਕਿਸੇ ਤਰ੍ਹਾਂ ਵੀ ਗਲਤੀ ਕਰ ਬੈਠਦੇ ਹਾਂ ਅਤੇ ਉਦੋਂ ਬਾਅਦ ਜਿਹੜਾ ਸਾਨੂੰ ਸਬਕ ਮਿਲਦਾ ਬਸ ਉਹੀ ਹੁੰਦਾ ਸਾਡੇ ਯਾਦ ਰਹਿੰਦਾ, ਉਹੀ ਸਾਨੂੰ ਸੁਧਾਰਨ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਉਂਦਾ। ਅਤੇ ਇਹ ਕਥਾ ਇਉਂ ਆ ਵੀ ਇੱਕ ਵਾਰ ਕਿਸੇ ਮਤਲਬ ਰੱਬ ਨੇ ਜਾਂ ਕਹਿ ਲਓ ਕਿ ਕਿਸੇ ਆਪਦੇ ਦੂਤ ਨੂੰ ਨਾ ਧਰਤੀ 'ਤੇ ਭੇਜਿਆ ਬਈ ਧਰਤੀ 'ਤੇ ਜਾ ਅਤੇ ਉਸ ਔਰਤ ਦੀ ਆਤਮਾ ਨੂੰ ਲੈ ਆ। ਅਤੇ ਉਹਨੇ ਹੁਕਮ ਦਾ ਪਾਲਣ ਕੀਤਾ। ਉਹ ਜਦੋਂ ਗਿਆ, ਉਹਨੇ ਵੇਖਿਆ, ਉਸ ਘਰ ਦੇ ਵਿੱਚ ਜਾ ਕੇ ਮਾਹੌਲ ਦੇਖਿਆ ਕਿ ਬਹੁਤ ਹੀ ਗਰੀਬ ਪਰਿਵਾਰ ਹੈ, ਬੱਚੀਆਂ ਛੋਟੀਆਂ ਸੀ, ਤਿੰਨ ਬੱਚੀਆਂ ਸੀਗੀਆਂ ਅਤੇ ਇਕੱਲੀ ਮਾਂ ਉਹਨਾਂ ਨੂੰ ਪਾਲਣ ਪੋਸ਼ਣ ਕਰ ਰਹੀ ਸੀ। ਅਤੇ ਉਹ ਬੈਠਾ ਸੋਚਦਾ ਰਿਹਾ ਵੀ ਇਸ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੈ ਨਹੀਂ, ਬਸ ਮਾਂ ਹੈ ਜੋ ਕਰਦੀ ਹੈ, ਜਿਵੇਂ ਵੀ ਵਿਚਾਰੀ ਗੁਜ਼ਾਰਾ ਕਰਦੀ ਹੈ, ਆਪਦੀਆਂ ਬੱਚੀਆਂ ਨੂੰ ਪਾਲਦੀ ਹੈ, ਅਤੇ ਜੇ ਮੈਂ ਇਹਦੀ ਆਤਮਾ ਨੂੰ ਲੈ ਗਿਆ ਤਾਂ ਇਹ ਬੱਚੀਆਂ ਰੁਲ ਜਾਣਗੀਆਂ। ਅਤੇ ਉਹਦਾ ਮਨ ਜਿਵੇਂ ਪਸੀਜ ਗਿਆ, ਉਹਨੇ ਕਿਹਾ ਵੀ ਨਹੀਂ, ਇਹ ਤਾਂ ਇੱਕ ਤਰ੍ਹਾਂ ਦਾ ਮੈਥੋਂ ਪਾਪ ਹੋ ਜਾਊਗਾ, ਵੀ ਇਹ ਮੈਂ ਨਹੀਂ ਕਰਨਾ। ਅਤੇ ਉਹ ਸੋਚ ਸੋਚ ਕੇ ਨਾ ਵਾਪਸ ਪਰਲੋਕ ਚਲਾ ਗਿਆ, ਜਿੱਥੇ ਵੀ ਹੈ ਨਾ ਉਹਨੇ ਜਾ ਕੇ ਆਪਦੇ ਗੁਰੂ ਨੂੰ ਕਿਹਾ ਕਿ ਮੈਨੂੰ ਮਾਫ ਕਰਿਓ ਵੀ ਮੈਂ ਤੁਹਾਡਾ ਕਹਿਣਾ ਨਹੀਂ ਮੰਨਿਆ। ਕਹਿੰਦੇ ਕਿਉਂ? ਕਹਿੰਦਾ ਵੀ ਤੁਸੀਂ ਜਿਹੜੀ ਮੈਨੂੰ ਆਤਮਾ ਲਿਆਉਣ ਲਈ ਕਿਹਾ ਸੀਗਾ ਵੀ ਮੈਂ ਉਹਨਾਂ ਬੱਚੀਆਂ 'ਤੇ ਮੈਨੂੰ ਤਰਸ ਆ ਗਿਆ ਵੀ ਉਹ ਵਿਚਾਰੀਆਂ ਨਿੱਕੀਆਂ ਨਿੱਕੀਆਂ ਅਤੇ ਉਹਨਾਂ ਦੀ ਮਾਂ ਇੰਨੀ ਗਰੀਬੀ 'ਚ ਉਹਨਾਂ ਨੂੰ ਪਾਲ ਰਹੀ ਹੈ, ਜੇ ਉਹ ਵੀ ਮਰ ਗਈ ਉਹ ਕੀ ਕਰਨਗੀਆਂ। ਵੀ ਮੈਨੂੰ ਚਾਹੇ ਤੁਸੀਂ ਜੋ ਮਰਜ਼ੀ ਕਹੋ ਪਰ ਮੈਂ ਨਹੀਂ ਲਿਆ ਸਕਿਆ, ਵੀ ਮੇਰਾ ਦਿਲ ਨਹੀਂ ਮੰਨਿਆ।
ਤੇ ਕਹਿੰਦੇ ਉਹਨਾਂ ਨੂੰ ਜਿਹੜੇ ਉਹਦੇ ਗੁਰੂ ਸੀਗੇ, ਉਹ ਉਹਨਾਂ ਨੂੰ ਗੁੱਸਾ ਆਇਆ। ਕਹਿੰਦੇ ਬਸ ਮੂਰਖਾਂ ਦੇ ਸਿੰਗ ਨਹੀਂ ਹੁੰਦੇ ਤੇ ਆਪਦੀਆਂ ਗੱਲਾਂ ਤੋਂ ਪਛਾਣੇ ਜਾਂਦੇ ਆ, ਤੇ ਹੁਣ ਮੈਨੂੰ ਹੁਣ ਤਾਂ ਤੈਨੂੰ ਸਜ਼ਾ ਮੈਨੂੰ ਦੇਣੀ ਪੈਣੀ ਹੈ ਇਸ ਗੱਲ ਪਿੱਛੇ। ਉਹ ਕਹਿੰਦਾ ਮੈਨੂੰ ਜਿਹੜੀ ਸਜ਼ਾ ਦਿਓਗੇ ਮਨਜ਼ੂਰ ਆ, ਪਰ ਮੈਂ ਨਹੀਂ ਕਰ ਸਕਿਆ ਉਹ ਕੰਮ, ਚਾਹੇ ਕਿਸੇ ਹੋਰ ਦੀ ਡਿਊਟੀ ਲਾ ਦਿਓ। ਉਹ ਕਹਿੰਦੇ ਵੀ ਡਿਊਟੀ ਤਾਂ ਮੈਂ ਲਾਊਂਗਾ ਹੀ, ਪਰ ਤੈਨੂੰ ਇੱਕ ਸਜ਼ਾ ਦੇਣੀ ਆ ਵੀ ਤੂੰ ਉਸੇ ਲੋਕ 'ਚ ਜਾ ਜਿੱਥੇ ਥੱਲੇ ਜਿਉਂਦੇ ਜਾਗਦੇ ਦੁਨੀਆ ਵਸਦੀ ਆ, ਤੇ ਤਿੰਨ ਵਾਰੀ ਕੋਈ ਇਹੋ ਜਿਹੀਆਂ ਮੂਰਖਤਾਈਆਂ ਤੂੰ ਕਰੀਂ ਤੇ ਫਿਰ ਆਪੇ ਆਪਦੀ ਮੂਰਖਤਾ ਤੇ ਹੱਸੀਂ, ਵੀ ਇਹ ਤੇਰੀ ਸਜ਼ਾ ਹੈ, ਵੀ ਹਰ ਵਾਰ ਤੈਨੂੰ ਪਤਾ ਲੱਗੂਗਾ ਤੂੰ ਤਾਂ ਮੂਰਖਤਾ ਕੀਤੀ ਤੇ ਉਹਦੇ ਤੇ ਫਿਰ ਤੂੰ ਉੱਚੀ ਦੇਣੇ ਹੱਸੀਂ ਤੇ ਇਹ ਤੇਰੀ ਸਜ਼ਾ ਹੈ। ਤੇ ਉਹ ਚਲਾ ਗਿਆ। ਉਹ ਜਾ ਕੇ ਨਾ ਜਦੋਂ ਗਿਆ ਧਰਤੀ ਤੇ, ਤੇ ਇੱਕ ਬਹੁਤ ਹੀ ਗਰੀਬ ਲਾਚਾਰ ਜਿਹੇ ਇਨਸਾਨ ਦੇ ਰੂਪ 'ਚ ਉੱਥੇ ਕਿਤੇ ਸੜਕ ਤੇ ਲੇਟ ਗਿਆ, ਵਿਚਾਰਗੀ ਦੀ ਵਿਚਾਰੇਪਨ ਜਿਹੇ ਦੀ ਹਾਲਤ 'ਚ। ਤੇ ਉੱਥੇ ਨਾ ਇੱਕ ਜੁੱਤੀਆਂ ਬਣਾਉਣ ਵਾਲਾ ਆਦਮੀ ਜੋ ਪਿੰਡ ਤੋਂ ਰੋਜ਼ ਸ਼ਹਿਰ 'ਚ ਆਉਂਦਾ ਸੀਗਾ, ਉਹ ਉਹਦੇ ਕੋਲੋਂ ਦੀ ਲੰਘਿਆ। ਉਹਨੇ ਜਦੋਂ ਦੇਖਿਆ ਵੀ ਇੱਕ ਬਾਹਲਾ ਹੀ ਗ- ਗ- ਮਤਲਬ ਗਰੀਬ ਜਾਂ ਗਰੀਬੀ ਦੀ ਹਾਲਤ 'ਚ ਵਿਚਾਰਾ ਲਾਚਾਰ ਜਿਹਾ ਆਦਮੀ ਪਿਆ, ਵੀ ਇਹਨੂੰ ਭੁੱਖ ਲੱਗੀ ਹੋਣੀ ਆ, ਤੇ ਉਹਨੂੰ ਕਹਿੰਦਾ ਵੀ ਤੂੰ ਇੱਥੇ ਪਿਆ? ਉਹ ਕਹਿੰਦਾ ਜੀ ਭੁੱਖ ਲੱਗੀ ਆ, ਭੁੱਖਾ, ਕੁਛ ਖਾਧਾ ਨਹੀਂ ਇੰਨੇ ਦਿਨਾਂ ਤੋਂ। ਉਹ ਕਹਿੰਦਾ ਚੱਲ ਤੈਨੂੰ ਪਹਿਲਾਂ ਕੁਛ ਖਵਾ ਪਿਆ ਦਿੰਨਾ। ਉਹਨੂੰ ਤਰਸ ਆ ਗਿਆ, ਹਾਲਾਂਕਿ ਉਹ ਵੀ ਵਿਚਾਰਾ ਬਹੁਤਾ ਪੈਸੇ ਵਾਲਾ ਨਹੀਂ ਸੀ, ਇੱਕ ਮਿਹਨਤ ਕਰਨ ਵਾਲਾ ਸੀ, ਜੁੱਤੀਆਂ ਬਣਾਉਂਦਾ ਸੀ ਤੇ ਉਹਦੀ ਘਰ ਵਾਲੀ ਨੇ ਉਹਨੂੰ ਬੱਚਿਆਂ ਲਈ ਕੁਛ ਸਮਾਨ ਲੈਣ ਲਈ, ਕੱਪੜੇ ਲੈਣ ਲਈ ਭੇਜਿਆ ਸੀ ਕਿ ਬੱਚਿਆਂ ਲਈ ਖਰੀਦ ਕੇ ਲਿਆ ਕੱਪੜੇ ਲੀੜੇ। ਤੇ ਉਹਨੇ ਉਹਨੂੰ ਦੇਤਾ, ਖਵਾਤਾ ਰੋਟੀ ਪਾਣੀ। ਫਿਰ ਉਹਨੇ ਦੇਖਿਆ ਵੀ ਇਹਨੂੰ ਮੈਂ ਰੋਟੀ ਤਾਂ ਖਵਾਤੀ, ਚੱਲ ਅੱਜ ਦਾ ਇਹਦਾ ਗੁਜ਼ਾਰਾ ਹੋ ਗਿਆ, ਵੀ ਤਾਂ ਹੀ ਸੜਕ ਤੇ ਪਿਆ ਰਹੂਗਾ, ਵੀ ਚੱਲ ਮੇਰੇ ਕੋਲ ਘਰ ਹੈਗਾ, ਚਾਹੇ ਬਹੁਤਾ ਵੱਡਾ ਨਾ ਸੀ, ਛੋਟਾ ਹੀ ਸੀ, ਵੀ ਜੇ ਆਸਰਾ ਹੀ ਦੇਣਾ ਤਾਂ ਇਹ ਮੈਨੂੰ ਲੈ ਜਾਣਾ ਆਪਦੇ ਘਰੇ। ਉਹਨੂੰ ਕਹਿੰਦਾ ਵੀ ਮੇਰੇ ਘਰੇ ਹੀ ਚੱਲ, ਹੁਣ ਤੂੰ ਰਹੇਂਗਾ ਕਿੱਥੇ ਸੜਕ ਤੇ, ਤੂੰ ਇੱਥੇ ਥੋੜ੍ਹਾ ਸੋਏਗਾ। ਤੇ ਪਰ ਜਾਂਦਾ ਜਾਂਦਾ ਉਹਨੂੰ ਕਹਿੰਦਾ ਵੀ ਮੇਰੀ ਘਰ ਵਾਲੀ ਹੈਗੀ ਹੈ ਥੋੜ੍ਹੀ ਜਿਹੀ ਝਗੜਾਲੂ, ਤੇ ਉਹ ਗੁੱਸਾ ਵੀ ਕਰੂਗੀ, ਕਿਉਂਕਿ ਜਿਹੜੇ ਪੈਸੇ ਮੈਂ ਜੋੜੇ ਸੀ ਤੇ ਉਹਨੇ ਕਿਹਾ ਸੀ ਜਾਂ ਬੱਚਿਆਂ ਲਈ ਕੱਪੜੇ ਲੀੜੇ ਲੈ ਕੇ ਆ ਤੇ ਮੈਂ ਤੇਰੇ ਤੇ ਖਰਚ ਕਰ ਚੱਲਿਆ, ਤੇ ਉਹ ਬਹੁਤ ਲੜੂਗੀ ਜਦੋਂ ਉਹਨੂੰ ਪਤਾ ਲੱਗਿਆ ਮੈਂ ਖਾਲੀ ਹੱਥ ਆ ਗਿਆ, ਪਰ ਤੂੰ ਸੁਣ ਲਈਂ। ਤੇ ਉਹ ਕਹਿੰਦਾ ਠੀਕ ਆ। ਜਦੋਂ ਉਹ ਗਏ, ਘਰੇ ਪਹੁੰਚੇ ਤੇ ਉਹ ਉਹਨੇ ਜ- ਦੱਸਿਆ, ਪਹਿਲਾਂ ਤਾਂ ਕੁਛ ਨਹੀਂ ਬੋਲੀ, ਫਿਰ ਜਦੋਂ ਗੁੱਝਾ ਜਿਹਾ ਉਹਨੂੰ ਪੁੱਛਣ ਲੱਗੀ ਵੀ ਕਿੱਥੇ ਆ ਜੋ ਮੈਂ ਸਮਾਨ ਲੈਣ ਭੇਜਿਆ ਸੀ, ਜਦੋਂ ਉਹਨੇ ਦੱਸਤਾ ਤੇ ਉਹਨੇ ਤਾਂ ਬੋਲਣਾ ਸੀ, ਉਹ ਬੋਲਣ ਲੱਗ ਗਈ। ਉਹ ਲੜੀ ਜਾਵੇ, ਬੋਲੀ ਜਾਵੇ ਤੇ ਉਹ ਜਿਹੜਾ ਦੂਤ ਸੀਗਾ ਉਹ ਹੱਸਿਆ ਉੱਚੀ ਉੱਚੀ। ਉਹ ਉਹਦੇ ਮਨ 'ਚ ਸੋਚੇ ਵੀ ਲੈ ਇਹਨੂੰ ਤਾਂ ਪਤਾ ਹੀ ਨਹੀਂ ਵੀ ਮੈਂ ਤਾਂ ਰੱਬ ਦਾ ਭੇਜਿਆ ਹੋਇਆ ਦੂਤ ਹਾਂ, ਵੀ ਇਹ ਤਾਂ ਬਹੁਤ ਅਮੀਰ ਹੋਣ ਵਾਲਿਆ ਤੇ ਇਹ ਕਮਲੀ ਉਹਨਾਂ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਖਰਚ ਹੋਇਆਂ ਪਿੱਛੇ ਲੜੀ ਜਾਂਦੀ ਆ।
ਤੇ ਚਲੋ ਹੱਸ ਕੇ ਤੇ ਉੱਥੇ ਹੀ ਰਹਿ ਪਿਆ। ਤੇ ਉਹਨੂੰ ਕਹਿੰਦਾ ਵੀ ਚੱਲ ਮੈਨੂੰ ਵੀ ਕੰਮ ਸਿਖਾ ਦੇ ਆਪਦਾ ਜੁੱਤੀਆਂ ਬਣਾਉਣ ਦਾ, ਆਪਾਂ ਰਲ ਕੇ ਬਣਾਇਆ ਕਰਾਂਗੇ, ਮੈਂ ਤੇਰੇ ਨਾਲ ਮਦਦ ਕਰ ਦੂੰਗਾ, ਤੇਰਾ ਥੋੜ੍ਹਾ ਜਿਹਾ ਕਾਰੋਬਾਰ ਚੰਗਾ ਹੋ ਜਾਊਗਾ। ਉਹ ਕਹਿੰਦਾ ਠੀਕ ਆ। ਤੇ ਉਹਨਾਂ ਨੇ ਨਾ ਕੰਮ ਕਰਨਾ ਸ਼ੁਰੂ ਕੀਤਾ ਤੇ ਜਿਹੜਾ ਦੂਤ ਸੀ ਉਹ ਤਾਂ ਬਹੁਤ ਸੋਹਣੀਆਂ ਜੁੱਤੀਆਂ ਬਣਾਉਣ ਲੱਗ ਗਿਆ, ਬਹੁਤ ਹੀ ਮਾਹਰ, ਮਤਲਬ ਉਹਨੇ ਬੜੀ ਛੇਤੀ ਜੁੱਤੀਆਂ ਤਿਆਰ ਕਰ ਦੇਣੀਆਂ। ਉਹ ਬੰਦੇ ਦੇ ਦਿਨਾਂ 'ਚ ਹੀ ਉਹਦੀ ਪ੍ਰਸਿੱਧੀ ਹੋ ਗਈ, ਬਹੁਤ ਕੰਮ ਮਿਲਣ ਲੱਗ ਗਿਆ ਤੇ ਉਹ ਤਾਂ ਇੱਕ ਤਰ੍ਹਾਂ ਨਾਲ ਬਹੁਤ ਅਮੀਰ ਜਿਹਾ ਬਣਨ ਲੱਗ ਗਿਆ। ਕਈ ਮਤਲਬ ਇੱਦਾਂ ਦੇ ਆਰਡਰ ਉਹਨੇ ਕਰਤੇ। ਤੇ ਉਹਦੇ ਬਾਰੇ ਨਾ ਉੱਥੋਂ ਦੇ ਕੋਈ ਸਮਰਾਟ ਸੀਗਾ ਉਸ ਸ਼ਹਿਰ ਦਾ, ਉਹਨੇ ਸੁਣਿਆ ਵੀ ਉਹ ਫਲਾਨਾ ਬੰਦਾ ਬਹੁਤ ਵਧੀਆ ਜੁੱਤੀਆਂ ਬਣਾਉਂਦਾ, ਦੂਰ ਦੂਰ ਤੱਕ ਜਾਂਦੀਆਂ, ਵੀ ਆਪਾਂ ਵੀ ਉਸ ਤੋਂ ਬਣਾਇਆ ਕਰੀਏ। ਉਹਨੇ ਆਪਦੇ ਨੌਕਰਾਂ ਨੂੰ ਭੇਜਤਾ ਉੱਥੇ ਵੀ ਸਮਰਾਟ ਨੇ ਕਿ ਇਸ ਤਰ੍ਹਾਂ ਦੀ ਆਹ ਵਾਲਾ ਚਮੜਾ ਲਾ ਕੇ ਇਸ ਤਰ੍ਹਾਂ ਦੀ ਬਹੁਤ ਸੋਹਣੀ ਜੁੱਤੀ ਮੇਰੇ ਲਈ ਤਿਆਰ ਕਰੋ। ਉਹ ਕਹਿੰਦੇ ਵੀ ਠੀਕ ਹੈ, ਵੀ ਫਲਾਨੇ ਦਿਨ ਨੂੰ ਲੈ ਜਿਓ। ਤੇ ਦੂਤ ਨੇ ਕੀ ਕੀਤਾ ਨਾ, ਐਵੇਂ ਉਹਨੂੰ ਫੁਰਨਾ ਫੁਰਿਆ, ਪਤਾ ਨਹੀਂ ਕੀ ਕਹਿੰਦਾ ਵੀ ਜੁੱਤੀ ਨਾਲੋਂ ਜੇ ਆਪਾਂ ਚੱਪਲ ਬਣਾ ਦਈਏ ਬਹੁਤ ਸੋਹਣੀ ਚਮੜੇ ਦੀ। ਤੇ ਉਹ ਉਹਨੂੰ ਕਹਿੰਦਾ, ਜਿਹੜਾ ਜਿਹਦੇ ਨਾਲ ਉਹ ਰਹਿੰਦਾ ਸੀ, ਉਹ ਕਹਿੰਦਾ ਵੀ ਤੈਨੂੰ ਆਪਾਂ ਨੂੰ ਜੁੱਤੀ ਕਿਹਾ ਬਣਾਉਣ ਲਈ, ਆਪਾਂ ਜੁੱਤੀ ਬਣਾਵਾਂਗੇ। ਕਹਿੰਦਾ ਨਹੀਂ, ਕਹਿੰਦਾ ਚੱਪਲਾਂ ਦਾ ਨਾ, ਉਹ ਕਹਿੰਦਾ ਉਹਦੇ ਨਾਲ ਦਾ ਸਾਥੀ ਕਹਿੰਦਾ ਚੱਪਲਾਂ ਤਾਂ ਵੀ ਮਰਿਆਂ ਦੇ ਪੈਰ 'ਚ ਪਾਉਂਦੇ ਹੁੰਦੇ ਆ, ਵੀ ਚੱਪਲ ਨਹੀਂ ਆਪਾਂ, ਸਮਰਾਟ ਗੁੱਸਾ ਕਰੂਗਾ, ਉਹਨੇ ਜੁੱਤੀ ਕਹੀ ਹੈ ਵੀ ਜੁੱਤੀ ਬਣਾਉਣੀ ਆ। ਤੇ ਕਹਿੰਦਾ ਮੈਂ ਤਾਂ ਹੁਣ ਬਣਾਤੀ, ਮੈਂ ਇੰਨੀ ਮਿਹਨਤ ਕਰਕੇ ਬਣਾਈ ਆ, ਉਹਨੂੰ ਸੱਚੀ ਪਸੰਦ ਆਊਗੀ। ਤੇ ਮਤਲਬ ਤਿੰਨ ਚਾਰ ਦਿਨ ਉਹਨੇ ਜੁੱਤੀ ਲਾ ਉਹਨੇ ਚੱਪਲ ਬਣਾਉਣ 'ਤੇ ਲਾਤੇ। ਤੇ ਉਨੇ ਦਿਨਾਂ ਨੂੰ ਨਾ ਉਹਨਾਂ ਦੇ ਸਮਰਾਟ ਦੇ ਉੱਧਰੋਂ ਬੰਦੇ ਆਏ, ਉਹ ਆ ਕੇ ਕਹਿੰਦੇ ਵੀ ਸੌਰੀ, ਵੀ ਕੱਲ੍ਹ ਰਾਤ ਉਹ ਸਾਡਾ ਰਾਜਾ ਸਮਰਾਟ ਸੀ ਜਿਹੜਾ ਉਹ ਪੂਰਾ ਹੋ ਗਿਆ, ਤੇ ਜੁੱਤੀ ਤਾਂ ਨਹੀਂ ਅਸੀਂ ਲੈਣੀ, ਤੇ ਸਾਨੂੰ ਤਾਂ ਕੋਈ ਬੜੀ ਛੇਤੀ ਸਾਨੂੰ ਕੋਈ ਚੱਪਲ ਬਣਾ ਦਿਓ ਵੀ ਅਸੀਂ ਉਹ ਉਹਨਾਂ ਦੇ ਪਾਉਣੀ ਆ। ਤੇ ਉਹ ਕਹਿੰਦਾ ਜੀ ਲਓ ਚੱਪਲ ਤਾਂ ਬਣੀ ਪਈ ਆ। ਤੇ ਨਾਲੇ ਅੰਦਰੋਂ ਚੱਪਲ ਕੱਢ ਲਿਆਇਆ, ਨਾਲੇ ਫੇਰ ਉੱਚੀ ਉੱਚੀ ਹੱਸਿਆ ਵੀ ਮੈਂ ਕੀਤੀ ਤਾਂ ਮੂਰਖਤਾ ਸੀਗੀ ਤੇ ਇਹ ਤਾਂ ਰਾਸ ਆ ਗਈ। ਤੇ ਉਹ ਲੈ ਕੇ ਚੱਪਲ ਚਲੇ ਗਏ, ਨਾਲੇ ਉਹਨੂੰ ਉਹ ਹੈਰਾਨ ਵੀ ਹੋਏ ਵੀ ਇੰਨੀ ਛੇਤੀ ਕਿਵੇਂ ਬਣਾਤੀ। ਤੇ ਇਸ ਤਰ੍ਹਾਂ ਹੀ ਇੱਕ ਵਾਰ ਕੀ ਹੋਇਆ, ਤੀਜੀ ਵਾਰ ਕੀ ਹੋਇਆ ਵੀ ਉਹ ਕੋਈ ਤਿੰਨ ਬੱਚੀਆਂ ਇੱਕ ਬਜ਼ੁਰਗ ਔਰਤ ਨਾਲ ਉੱਥੇ ਆਰਡਰ ਦੇਣ ਆਈਆਂ। ਕਹਿੰਦੀਆਂ ਵੀ ਇਹਨਾਂ ਦਾ ਵਿਆਹ ਹੈ, ਸਾਡਾ ਵਿਆਹ ਹੈ ਥੋੜ੍ਹੇ ਦਿਨਾਂ ਬਾਅਦ, ਸਾਡੇ ਘਰ 'ਚ ਫੰਕਸ਼ਨ ਆ, ਉਹਨਾਂ 'ਚੋਂ ਕਿਸੇ ਇੱਕ ਬੱਚੀ ਦਾ ਵਿਆਹ ਹੋਣਾ, ਵੀ ਸਾਡੇ ਸਾਰਿਆਂ ਲਈ ਬੜੀਆਂ ਸੋਹਣੀਆਂ ਤੁਸੀਂ ਜੁੱਤੀਆਂ ਬਣਾ ਕੇ ਦਿਓ। ਉਹਨੇ ਦੂਤ ਨੇ ਪਛਾਣ ਲਿਆ ਵੀ ਇਹ ਤਾਂ ਉਹੀ ਕੁੜੀਆਂ ਨੇ ਵੀ ਜਿਨ੍ਹਾਂ ਦੀ ਮਾਂ ਨੂੰ ਮੈਂ ਲੈਣ ਆਇਆ ਸੀਗਾ, ਪਰ ਮੈਂ ਤਰਸ ਕਰਕੇ ਛੱਡ ਗਿਆ ਸੀ, ਤੇ ਵੀ ਇਹ ਹੁਣ ਇਹ ਤਾਂ ਬੜੀਆਂ ਅਮੀਰ ਨੇ, ਇਹਨਾਂ ਨੇ ਤਾਂ ਬੜੇ ਸੋਹਣੇ ਕੱਪੜੇ ਲੱਤੇ ਪਾਏ ਨੇ ਤੇ ਸਾਰਾ ਕੁਛ ਇਹਨਾਂ ਕੋਲ ਆ, ਵੀ ਵਿਆਹ ਵੀ ਇਹਨਾਂ ਦਾ ਵਧੀਆ ਹੋ ਰਿਹਾ, ਮਹਿੰਗੀਆਂ ਜੁੱਤੀਆਂ ਬਣਵਾਉਣ ਆਈਆਂ ਨੇ।
ਤੇ ਉਸ ਬੁੱਢੀ ਮਾਈ ਨੂੰ ਜਿਹੜੀ ਉਹਨਾਂ ਦੇ ਨਾਲ ਇੱਕ ਬਜ਼ੁਰਗ ਔਰਤ ਆਈ, ਉਹਨੂੰ ਪੁੱਛਦਾ ਵੀ ਇਹ ਬੱਚੀਆਂ ਤੁਹਾਡੀਆਂ? ਉਹ ਕਹਿੰਦੀ ਵੀ ਮੇਰੀਆਂ ਬੱਚੀਆਂ ਨਹੀਂ, ਇਹ ਤਾਂ ਵਿਚਾਰੀਆਂ ਅਨਾਥ ਸੀਗੀਆਂ ਤੇ ਇਹਨਾਂ ਦੀ ਮਾਂ ਛੋਟੀਆਂ ਛੋਟੀਆਂ ਨੂੰ ਛੱਡ ਕੇ ਚਲੀ ਗਈ ਸੀ ਤੇ ਮੇਰੇ ਕੋਈ ਔਲਾਦ ਨਹੀਂ ਸੀ ਤੇ ਮੈਂ ਇਹਨਾਂ ਤਿੰਨਾਂ ਨੂੰ ਹੀ ਅਡਾਪਟ ਕਰ ਲਿਆ ਤੇ ਹੁਣ ਉਹ ਬੱਚੀਆਂ ਹੁਣ ਇਹ ਵੱਡੀਆਂ ਹੋ ਗਈਆਂ, ਹੁਣ ਮੈਂ ਇਹਨਾਂ ਦੇ ਨਾਲ ਵਿਆਹ ਕਰਨ ਲੱਗੀ ਹਾਂ ਇਹਨਾਂ ਚੋਂ ਇੱਕ ਦਾ, ਤੇ ਇਸ ਕਰਕੇ ਹੁਣ ਅਸੀਂ ਇੱਥੇ। ਫਿਰ ਉਹਦੇ ਦਿਮਾਗ 'ਚ ਆਇਆ, ਉਹ ਫਿਰ ਹੱਸਿਆ ਉੱਚੀ ਉੱਚੀ ਆਪਦੀ ਉਸੇ ਮੂਰਖਤਾ ਤੇ। ਉਹ ਕਹਿੰਦਾ ਵੀ ਮੈਂ ਤਾਂ ਲੈ ਕੇ ਨਹੀਂ ਸੀ ਚੱਲਿਆ ਉਹਦੀ ਉਹਨਾਂ ਦੀ ਮਾਂ ਦੀ ਆਤਮਾ ਵੀ ਇਹ ਕੀ ਕਰਨਗੀਆਂ, ਤੇ ਕਹਿੰਦਾ ਜੇ ਮੈਂ ਲੈ ਜਾਂਦਾ, ਚਲੋ ਮੈਂ ਨਹੀਂ ਲੈ ਕੇ ਗਿਆ, ਉਹਨਾਂ ਨੇ ਕਿਸੇ ਹੋਰ ਦੀ ਡਿਊਟੀ ਲਾਤੀ, ਉਹ ਲੈ ਗਏ ਤੇ ਉਹ ਔਰਤ ਮਰ ਗਈ ਇਹਨਾਂ ਦੀ ਮਾਂ, ਤੇ ਜੇ ਉਹ ਨਾ ਮਰਦੀ ਇਹਨਾਂ ਦੀ ਸਾਰੀ ਜ਼ਿੰਦਗੀ ਉਸੇ ਗੁਰਬਤ 'ਚ ਲੰਘਣੀ ਸੀ ਤੇ ਇਹਨਾਂ ਦੀ ਕਿਸਮਤ ਇਸ ਤਰ੍ਹਾਂ ਵੀ ਇਹ ਉਹਨਾਂ ਨੂੰ ਬਜ਼ੁਰਗ ਔਰਤ ਨੇ, ਅਮੀਰ ਔਰਤ ਨੇ ਪਾਲ ਲਿਆ ਤੇ ਇਹਨਾਂ ਦੀ ਜ਼ਿੰਦਗੀ ਸੁਧਰ ਗਈ ਤੇ ਹੁਣ ਉਸ ਨੂੰ ਲੱਗਦਾ ਭੁੱਲ ਵੀ ਗਈਆਂ ਕਿਉਂਕਿ ਉਦੋਂ ਬਹੁਤ ਛੋਟੀਆਂ ਸੀ ਤੇ ਵੀ ਹੁਣ ਇਹਨਾਂ ਦਾ ਜ਼ਿੰਦਗੀ ਇਹਨਾਂ ਦੀ ਜਿਹੜੀ ਚਲੋ ਵਧੀਆ ਹੋ ਗਈ। ਤਾਂ ਫਿਰ ਉਹਨੇ ਜਦੋਂ ਉੱਚੀ ਉੱਚੀ ਹੱਸਿਆ ਤੇ ਘਰ ਆ ਕੇ ਉਹਨੇ ਉਹਨੂੰ ਗੱਲ ਸੁਣਾਈ ਆਪਣੇ ਦੂਜੇ ਭਾਈਵਾਲ ਨੂੰ ਜਿਹੜਾ ਨਾਲ ਉਹਦਾ ਜੁੱਤੀਆਂ ਬਣਾਉਂਦਾ ਸੀ ਰਲ ਕੇ। ਉਹ ਕਹਿੰਦਾ ਵੀ ਤੂੰ ਹੱਸਦਾ ਕਿਉਂ ਹੁੰਨਾ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ? ਉਹ ਕਹਿੰਦਾ ਮੈਂ ਆਪਦੀ ਮੂਰਖਤਾ ਤੇ ਹੱਸਦਾ। ਕਹਿੰਦਾ ਮੈਂ ਉਸ ਰੱਬ ਨੂੰ, ਉਹ ਪਰਮਾਤਮਾ ਨੂੰ ਜਾਂ ਉਸ ਕੁਦਰਤ, ਆਪਾਂ ਜਿਹੜਾ ਵੀ ਨਾਂ ਦੇ ਦਈਏ, ਵੀ ਮੈਂ ਉਹਨੂੰ ਉਹਦੇ ਕੀਤੇ ਕੰਮ ਤੇ ਉਹਨੂੰ ਮੈਂ ਕਹਿਣ ਲੱਗਾ ਸੀ ਕਿ ਤੁਸੀਂ ਇਹ ਗਲਤ ਕੀਤਾ। ਤੇ ਪਰ ਕਹਿੰਦਾ ਅੱਜ ਮੈਨੂੰ ਉੱਥੋਂ ਇਹ ਸਬਕ ਮਿਲਿਆ ਕਿ ਜੋ ਵੀ ਹੁੰਦਾ ਹੈ, ਜੋ ਵੀ ਵਾਪਰਦਾ, ਉਸ ਵੇਲੇ ਉਸ ਘੜੀ ਸਾਨੂੰ ਉਹ ਲੱਗਦਾ ਕਿ ਬਹੁਤ ਮਾੜਾ ਹੋਇਆ, ਪਰ ਜਿਹੜਾ ਉਹਦੇ ਪਿਛਲਾ ਕਾਰਨ ਹੈ, ਸ਼ਾਇਦ ਕੁਦਰਤ ਉਸ ਤੋਂ ਜ਼ਿਆਦਾ ਬੈਟਰ ਜਾਣਦੀ ਹੁੰਦੀ ਆ ਤੇ ਉਹ ਕੁਛ ਅੱਛਾ ਹੀ ਹੋਣ ਵਾਲਾ ਹੁੰਦਾ। ਪਰ ਅਸੀਂ ਕਿਉਂਕਿ ਮਨੁੱਖ ਹਾਂ, ਅਸੀਂ ਬਹੁਤੀ ਛੇਤੀ ਅਸੀਂ ਸਮਝ ਨਹੀਂ ਪਾਉਂਦੇ ਤੇ ਸਾਨੂੰ ਐਂ ਲੱਗਦਾ ਕਿ ਸਾਡੇ ਨਾਲ ਆਹ ਵੀ ਗਲਤ ਹੋਇਆ, ਆਹ ਵੀ ਹੋਇਆ, ਫਿਰ ਅਸੀਂ ਝੂਰਦੇ ਰਹਿੰਦੇ ਹਾਂ। ਤੇ ਪਰ ਕਦੇ ਵੀ ਇਸ ਤਰ੍ਹਾਂ ਦੀਆਂ ਜਦੋਂ ਘੜੀਆਂ ਆਉਂਦੀਆਂ ਨੇ ਤੇ ਉਦੋਂ ਆਪਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਬਈ ਸ਼ਾਇਦ ਇਸ ਤੋਂ ਅੱਗੇ ਕੁਝ ਅੱਛਾ ਹੋਣ ਵਾਲਾ। ਸੋ ਇਹ ਇੱਦੋਂ ਵੱਡੇ ਲੈਸਨ ਸਾਨੂੰ ਹੋਰ ਕਿਤੋਂ ਨਹੀਂ ਮਿਲਦੇ। ਜਦੋਂ ਅਸੀਂ ਆਪਦੀ ਜ਼ਿੰਦਗੀ 'ਚ ਛੋਟੀਆਂ-ਛੋਟੀਆਂ ਗਲਤੀਆਂ, ਛੋਟੀਆਂ-ਛੋਟੀਆਂ ਬੇਵਕੂਫੀਆਂ ਕਰਦੇ ਹਾਂ, ਸ਼ਾਇਦ ਉਹ ਸਾਡੇ ਲਈ ਵੱਡੇ ਲੈਸਨ ਹੀ ਹੁੰਦੇ ਆ, ਵੱਡੇ ਸਬਕ ਹੁੰਦੇ ਆ। ਤੇ ਅੱਜ ਦੀ ਇਹੀ ਸੀਗੀ ਗੱਲਬਾਤ, ਮੈਂ ਪੜ੍ਹੀ ਸੀ, ਮੈਨੂੰ ਲੱਗਿਆ ਵੀ ਮੈਂ ਸਾਂਝੀ ਕਰਾਂ ਕਿਉਂਕਿ ਮੇਰੇ ਦਿਲ ਨੂੰ ਲੱਗੀ ਸੀ ਇਹ ਗੱਲ। ਤੇ ਫਿਰ ਮਿਲਦੇ ਹਾਂ ਕਿਸੇ ਹੋਰ ਨਵੇਂ ਵਿਸ਼ੇ ਨਾਲ, ਨਵੀਂ ਗੱਲਬਾਤ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।